ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ ਆ। ਅੱਜ ਆਪਣੇ ਚੈਨਲ PENDU ZIMIDAAR ਤੇ ਇੱਕ ਬਹੁਤ ਇੰਟਰਸਟਿੰਗ ਤੇ ਦਿਲਚਸਪ ਗੱਲਬਾਤ ਲੈ ਕੇ ਆਏ ਆ। ਦੋਸਤੋ, ਮੈਂ ਅਕਸਰ ਬਹੁਤ ਵਾਰ ਸੋਚਦਾ ਹੁੰਨਾ ਵੀ ਯਾਰ ਜਿਹੜੇ ਲਿਖਾਰੀ ਹੁੰਦੇ ਆ, ਕਿਸੇ ਵੀ ਟੌਪਿਕ ਤੇ ਲਿਖਦੇ ਆ ਹਨਾ ਗੱਲਾਂ ਬਾਤਾਂ, ਜਿਵੇਂ ਆਪਾਂ ਅਕਸਰ ਹੀ ਦੇਖਦੇ ਰਹਿੰਦੇ ਆ, ਕੋਈ ਗੀਤਕਾਰ ਹੋ ਗਿਆ ਜਾਂ ਕੋਈ ਕਹਾਣੀਕਾਰ ਹੋ ਗਿਆ, ਵੀ ਯਾਰ ਉਹ ਕੁਦਰਤ ਦੇ ਬੰਦੇ ਕਿੰਨਾ ਨੇੜੇ ਹੁੰਦੇ ਆ, ਜਾਂ ਉਹਨਾਂ ਦੀ ਸੋਚ ਆ, ਜਿਹੜਾ ਉਹਨਾਂ ਦਾ ਲੈਵਲ ਆ ਸੋਚ ਦਾ, ਜਿਹੜਾ ਦਾਇਰਾ ਹੁੰਦਾ ਕਿੰਨਾ ਜ਼ਿਆਦਾ ਵੱਡਾ ਹੁੰਦਾ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਆਪਦੇ ਆਪ ਨੂੰ ਯਾਰ ਇਹ ਸਮਝਦਾ ਹੁੰਨਾ ਵੀ ਯਾਰ ਲਿਖਾਰੀ ਆ ਜਿਹੜਾ ਇੱਕ, ਉਹਦੀ ਸੋਚ ਬਹੁਤ ਡੂੰਘੀ ਹੁੰਦੀ ਆ, ਜਾਂ ਇਹ ਕਹਿ ਲਓ ਵੀ ਜਿਹੜਾ ਉਹ ਆਪਣੇ ਆਸੇ-ਪਾਸੇ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇਗੀਆਂ ਉਹਨਾਂ ਨੂੰ ਜ਼ਿਆਦਾ ਆਬਜ਼ਰਵ ਕਰਦੇ ਆ ਜਾਂ ਪਕੜ ਕਰਦੇ ਆ ਜਾਂ ਜ਼ਿਆਦਾ ਡੂੰਘਾਈ 'ਚ ਸੋਚਦੇ ਆ, ਜਿਵੇਂ ਵੀ ਲਾ ਲਓ ਹਨਾ ਗੱਲਬਾਤ ਆ ਜਿਹੜੀ ਇਹ ਤੇ। ਪਰ ਯਾਰ ਉਹ ਇੱਕ ਵੱਖਰੇ ਕਿਸਮ ਦੇ ਇਨਸਾਨ ਹੁੰਦੇ ਆ ਤੇ ਜਿਹੜੇ ਕੁਦਰਤ ਦੇ ਜ਼ਿਆਦਾ ਨੇੜੇ ਹੁੰਦੇ ਆ, ਜਿਹੜੇ ਚੀਜ਼ਾਂ ਨੂੰ ਮਹਿਸੂਸ ਕਰਦੇ ਆ, ਵੱਧ ਮਹਿਸੂਸ ਕਰਦੇ ਆ। ਆਪਣੇ ਵਰਗਾ ਜਿਹੜਾ ਤੁਰਿਆ ਫਿਰਦਾ ਸੀ, ਕੁਛ ਵੀ ਗੱਲਬਾਤ ਦੇਖਦੇ ਆ ਜਾਂ ਕੋਈ ਘਟਨਾ ਘਟਦੀ ਆ ਜਾਂ ਕੁਛ ਵੀ ਹੋਰ, ਆਪਣੇ ਆਸੇ-ਪਾਸੇ ਆਲੇ ਦੁਆਲੇ ਅਕਸਰ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਆਪਾਂ ਉਹਨਾਂ ਚੀਜ਼ਾਂ ਨੂੰ ਇਗਨੋਰ ਮਾਰ ਦਿੰਦੇ ਆ ਜਾਂ ਤਾਂ ਕਹਿ ਲਓ, ਜਾਂ ਆਪਾਂ ਉਹਨਾਂ ਨੂੰ ਉਸ ਲੈਵਲ ਤੱਕ ਸੋਚਦੇ ਨਹੀਂ। ਸੋ ਇਹੋ ਜਿਹੇ ਬਹੁਤ ਇਨਸਾਨ ਆਪਾਂ ਨੂੰ ਮਿਲਦੇ ਆ। ਸੋ ਅੱਜ ਮੇਰੇ ਨਾਲ ਮੇਰਾ ਛੋਟਾ ਭਰਾ ਸ਼ਾਹਬਾਜ਼ ਬੈਠਾ ਹੈਗਾ ਤੇ ਬਾਈ ਨਾ ਇਹਦੀ ਜ਼ਿੰਦਗੀ ਦੀ ਜਿਹੜੀ ਲਾਈਫ ਆ ਜਿਹੜੀ ਇਹਦੀ ਬਹੁਤ ਇੰਟਰਸਟਿੰਗ ਰਹੀ ਆ ਤੇ ਬਾਈ ਨੂੰ ਵੀ ਲਿਖਣ ਦਾ ਸ਼ੌਂਕ ਆ। ਸਾਡਾ ਆਪਸ ਵਿੱਚ ਸਬੱਬ ਕਿਵੇਂ ਬਣਿਆ ਵੀ ਮੇਰੇ ਨਾਨਕੇ ਹੈਗੇ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਪਿੰਡ ਪੈਂਦਾ ਰਾਮਾ ਮੰਡੀ, ਤੇ ਬਾਈ ਦਾ ਉੱਥੇ ਨੇੜੇ ਹੀ ਪਿੰਡ ਆਗਾ, phulo mehar singh ਬਾਈ ਦਾ ਪਿੰਡ ਆਗਾ ਤੇ ਇਹ ਰਾਮਾ ਮੰਡੀ ਦੇ ਨੇੜੇ ਰਹਿ ਜਾਂਦਾ। ਸਾਡਾ ਜਿਹੜਾ ਆਪਸ ਵਿੱਚ ਰਿਸ਼ਤਾ, ਜੇ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਮੇਰੇ ਮਾਮਾ ਜੀ ਹੋਣੇ ਆ ਤੇ ਇਹਦੇ ਮਾਮਾ ਜੀ ਆ ਬਾਈ ਦੇ, ਉਹ ਆਪਸ ਵਿੱਚ ਫਰੈਂਡ ਆ, ਪਹਿਲਾਂ ਇਕੱਠੇ ਪੜ੍ਹੇ ਆਗੇ ਤੇ ਇਹਨਾਂ ਦੀ ਆਉਣੀ ਜਾਣੀ ਸੀ ਤੇ ਬਾਈ ਨਾਲ ਮੇਰੀਆਂ ਵੀ ਗੱਲਾਂ ਬਾਤਾਂ ਹੋਈਆਂ। ਸੋ ਸਾਡਾ ਇਸ ਤਰ੍ਹਾਂ ਫੈਮਿਲੀ ਰਿਲੇਸ਼ਨ ਵੀ ਹੈਗਾ ਬਾਈ ਦੇ ਨਾਲ। ਤੇ ਬਾਈ ਨੇ ਨਾ ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਆ, ਪੁਰਾਣੇ ਇਹਨਾਂ ਦੇ ਬਜ਼ੁਰਗ ਘੋੜੀਆਂ ਰੱਖਦੇ ਆ ਤੇ ਬਾਈ ਨੇ ਬਹੁਤ ਕੁਝ ਲਿਖਿਆ ਘੋੜੀਆਂ ਬਾਰੇ, ਘੋੜੀਆਂ ਬਾਰੇ ਜਾਂ ਘੋੜਿਆਂ ਵਾਲੇ ਬੰਦੇ ਆ ਜਿਹੜੇ ਬਰੀਡਰ ਬੰਦੇ ਆ, ਪੁਰਾਣੇ ਤਜਰਬੇਕਾਰ ਆ ਇਸ ਕਿੱਤੇ ਦੇ ਵਿੱਚ, ਉਹਨਾਂ ਬਾਰੇ ਬਹੁਤ ਸਾਰੀਆਂ ਲਾਈਨਾਂ ਕੁਝ ਲਿਖਿਆ। ਸੋ ਬਾਈ ਨੂੰ ਆਪਾਂ ਸਾਰੀ ਗੱਲਬਾਤ ਪੁੱਛਾਂਗੇ ਤੇ ਯਾਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤੁਹਾਨੂੰ ਵੀਡੀਓ ਚੰਗੀ ਲੱਗੂਗੀ ਤੇ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ ਜੇ ਤੁਸੀਂ ਇਸ ਕਿੱਤੇ ਨੂੰ, ਘੋੜੀਆਂ ਵਾਲੇ ਨੂੰ ਪਿਆਰ ਕਰਦੇ ਹੋ ਤੇ ਜਾਂ ਇਹ ਕਹਿ ਲਓ ਵੀ ਤੁਸੀਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਹੋ ਜਾਂ ਤੁਸੀਂ ਇਹਨੂੰ ਸਪੋਰਟ ਕਰਨਾ ਚਾਹੁੰਦੇ ਹੋ, ਕਿਉਂ ਇਹ ਇੱਕ ਮੋਟੀਵੇਸ਼ਨਲ ਵੀਡੀਓ ਵੀ ਹੋਊਗੀ ਇਸ ਕਿੱਤੇ ਵਾਲੇ ਬੰਦਿਆਂ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਹੋਊ। ਸੋ ਬਾਈ ਦਾ ਆਪਾਂ ਕਰਦੇ ਹਾਂ ਸਵਾਗਤ, ਗੱਲਬਾਤ ਸਾਰੀ ਬਾਈ ਦੇ ਨਾਲ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ।
ਬੇਅੰਤ ਬਾਈ, ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਅਸੀਂ ਤੇ ਆਪਣਾ PENDU ZIMIDAAR channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਤੇਰਾ ਵੀ ਵੀਰੇ ਬਹੁਤ ਬਹੁਤ ਧੰਨਵਾਦ ਆ ਛੋਟੇ ਭਾਈ। ਤੇ ਜਿਹੜਾ ਆਪਾਂ ਦੇਖੋ ਆਪਣੀ ਦੋ ਤਿੰਨ ਵਾਰ ਫੋਨ ਤੇ ਗੱਲਬਾਤ ਹੋਈ ਸੀ, ਪਲੈਨਿੰਗ ਚੱਲਦੀ ਸੀ, ਤੁਸੀਂ ਉਹਦੇ ਮੈਨੂੰ ਦੱਸਿਆ ਵੀ ਮੈਂ ਬਾਈ ਲਿਖੀ ਬੈਠਾ ਘੋੜੀਆਂ ਬਾਰੇ, ਹਨਾ?
ਜੀ ਜੀ। ਹਾਂਜੀ ਹਾਂਜੀ।
ਤੇ ਮੇਰੇ ਵੀ ਮਨ ਦੇ ਵਿੱਚ ਜਦੋਂ ਤੁਸੀਂ ਮੈਨੂੰ ਦੱਸਿਆ ਸੀ, ਸੁਣਾਇਆ ਸੀ, ਬਹੁਤ ਚੰਗਾ ਲੱਗਿਆ ਵੀ ਯਾਰ ਕਿਸੇ ਨੇ ਇਸ ਚੀਜ਼ ਬਾਰੇ ਵੀ ਲਿਖਿਆ, ਇਸ ਕਿੱਤੇ ਬਾਰੇ ਵੀ ਲਿਖਿਆ, ਤੇ ਮੇਰਾ ਅੰਦਰੋਂ ਅੰਦਰੀ ਮਨ ਬਹੁਤ ਖੁਸ਼ ਹੋਇਆ ਸੀ।
ਹਾਂਜੀ। ਜੀ। ਜੀ।
ਉਹਦੇ ਤੋਂ ਹੀ ਮੇਰੇ ਮਨ ਦੇ ਵਿੱਚ ਨਾ ਇੱਕ ਜਿਵੇਂ ਕਹਿ ਦਈਏ ਵੀ ਖਿੱਚ ਬਣ ਗਈ ਸੀ ਵੀ ਬਾਈ ਨੂੰ ਯਾਰ ਕਦੋਂ ਮਿਲੀਏ, ਜਲਦੀ ਮਿਲੀਏ, ਹਨਾ?
ਜੀ ਜੀ ਜੀ।
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਪੁਰਾਣੀ, ਪਹਿਲਾਂ ਤਾਂ ਆਪਾਂ ਦਰਸ਼ਕਾਂ ਦੀ ਬਾਹਲੀ ਵੇਟ ਨਾ ਕਰਾਉਂਦੇ ਹੋਏ, ਹਨਾ, ਤੇ ਜਿਹੜਾ ਕੁਝ ਤੁਸੀਂ ਲਿਖਿਆ ਉਹੀ ਪਹਿਲਾਂ ਆਪਾਂ ਸੁਣਾ ਦਈਏ, ਸੋ ਜ਼ਿਆਦਾ ਟਾਈਮ ਆਪਾਂ ਵੇਟ ਨਾ ਕਰਾਈਏ ਉਹਨਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ। ਜੀ ਜੀ ਜੀ।
ਸੋ ਉਹ ਸੁਣਾਓ ਬਾਈ ਗੱਲਬਾਤ ਆ ਜਿਹੜੀ।
ਇਹ ਨਾ ਬੇਅੰਤ ਬਾਈ ਇਸ ਤਰ੍ਹਾਂ ਸਬੱਬ ਬਣਿਆ ਕਿ ਆਪਣੇ ਪਹਿਲਾਂ ਤੋਂ ਹੁਣ ਤੀਜੀ ਚੌਥੀ ਪੀੜ੍ਹੀ ਆ ਘੋੜੀਆਂ ਰੱਖਦਿਆਂ ਨੂੰ।
ਹੂੰ।
ਤੇ ਇਹ ਜਦੋਂ ਆਪਣੇ ਕੋਲੇ ਸਾਹਣ ਘੋੜਾ ਹੁੰਦਾ ਸੀਗਾ, ਉਹ ਦੋ ਹਜ਼ਾਰ ਬਾਰਾਂ ਚ ਡੈਥ ਹੋਈ ਸੀ ਉਸ ਘੋੜੇ ਦੀ।
ਹੂੰ। ਹੂੰ।
ਅਬੋਹਰ ਵਾਲੇ ਦਾ ਘੋੜਾ ਸੀ, ਬਹੁਤ ਜ਼ਿਆਦਾ ਚੰਗਾ ਸੀ।
ਹੂੰ।
ਤਾਂ ਉਦੋਂ ਜਿਹੜੇ ਬੰਦਿਆਂ ਦਾ ਹੁਣ ਆਪਾਂ ਸਾਰਾ ਲਿਖਿਆ, ਇਹ ਬੰਦੇ ਉਦੋਂ ਸਾਰੇ ਆਉਂਦੇ ਹੁੰਦੇ ਸੀ ਆਪਣੇ, ਹਨਾ, ਦਾਦਾ ਜੀ ਦੇ ਦੋਸਤ ਸੀ, ਡੈਡੀ ਜੀ ਦੇ, ਚਾਚਾ ਜੀ ਦੇ, ਸਾਰਿਆਂ ਦੇ ਦੋਸਤ ਸੀ।
ਅੱਛਾ। ਹੂੰ। ਹੂੰ।
ਇਹ ਬੰਦੇ ਸਾਰੇ ਆਉਂਦੇ ਹੁੰਦੇ ਸੀ।
ਹੂੰ।
ਤੇ ਉਦੋਂ ਮੈਂ ਸੀਗਾ ਅੱਠ ਦਸ ਸਾਲ ਦਾ।
ਹੂੰ।
ਤੇ ਉਹ ਸਾਰੇ ਬੰਦਿਆਂ ਦੀਆਂ ਉਵੇਂ ਉਵੇਂ ਗੱਲਾਂ ਸੁਣਦੇ ਸੀ ਜਾਂ ਉਹਨਾਂ ਨੂੰ ਉਵੇਂ ਉਵੇਂ ਦੇਖਦੇ ਰਹਿੰਦੇ ਸੀ।
ਹੂੰ।
ਤਾਂ ਉਹ ਜਿਵੇਂ ਜਿਵੇਂ ਜਿਹੜੇ ਜਿਹੜੇ ਬੰਦਿਆਂ 'ਚ ਜਿੱਦਾਂ ਦੇ ਤੱਤ ਸੀ, ਉਹ ਬਾਈ ਹੁਣ ਦਸ ਪੰਦਰਾਂ ਸਾਲਾਂ ਬਾਅਦ ਉਹ ਕਲਮ ਦੇ ਨਾਲ ਆਪਾਂ ਲਿਖਤੇ।
ਹੂੰ। ਹੂੰ। ਲਿਖਤੇ ਉਹ ਚੀਜ਼ ਹੁਣ ਤੁਸੀਂ ਪ੍ਰੈਜ਼ੈਂਟ ਕਰਤੀ, ਹਨਾ?
ਹਾਂਜੀ। ਜੀ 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 ਜੀ। ਇਹ ਕਿਤੇ ਨਾ ਕਿਤੇ ਦਸ ਪੰਦਰਾਂ ਸਾਲ ਪਹਿਲਾਂ ਤੋਂ ਇਹ ਗੱਲਾਂ ਸਾਰੀਆਂ ਦਿਮਾਗ 'ਚ ਫੀਡ ਸੀ, ਕਿਉਂਕਿ ਹੁਣ ਤਾਂ ਦਸ ਸਾਲ ਹੋ ਗਏ ਸੀ ਬਾਈ ਘੋੜਿਆਂ ਦਾ ਕੰਮ ਛੱਡ ਰੱਖਿਆ ਸੀਗਾ।
ਠੀਕ ਹੈ ਬਾਈ। ਹਾਂ।
ਘੋੜੇ ਦੀ ਡੈਥ ਹੋ ਗਈ ਸੀ ਜਦੋਂ, ਉਦੋਂ ਬਾਅਦ ਦੇ ਵਿੱਚ ਨਹੀਂ ਕੋਈ ਜਾਨਵਰ ਰੱਖਿਆ ਸੀ।
ਹਾਂ। ਹੂੰ।
ਤੇ ਫਿਰ ਦੋ ਹਜ਼ਾਰ ਆਪਾਂ ਅਠਾਰਾਂ 'ਚ ਲਿਆਏ ਸੀ ਇੱਕ ਬਸ਼ੇਰੀ, ਤੇ ਉਦੋਂ ਬਾਅਦ ਦੇ ਵਿੱਚ ਦੋ ਤਿੰਨ ਜਾਨਵਰ ਹੋਰ ਲਿਆਂਦੇ ਸੀ ਆਪਾਂ।
ਅੱਛਾ। ਠੀਕ ਹੈ ਬਾਈ।
ਤੇ ਹੁਣ ਆਪਾਂ ਸੁਣਾਈਏ ਬਾਈ।
ਹਾਂਜੀ ਬਾਈ, ਸੁਣਾ ਦਿਓ, ਦਰਸ਼ਕ ਵੇਟ ਕਰੀ ਜਾਂਦੇ ਆ।
ਕਹਿੰਦਾ ਜਸਪਾਲ ਬਰਾੜ ਨੂੰ ਨੁਕਰਿਆਂ ਦੇ ਕਿੰਗ ਦਾ ਖਿਤਾਬ ਦਵਾਤਾ, ਕਰਕੇ ਸੇਵਾ ਪਦਮ ਨੂੰ ਸੱਤਰ ਤੋਂ ਪਾਰ ਕਰਾਤਾ। ਬਾਹਲੇ ਠੰਡੇ ਸੁਭਾਅ ਦਾ ਮਾਲਕ ਆ ਪੱਕੇ ਵਾਲਾ ਗੋਰਾ, ਰੌਲੀ ਵਾਲੇ ਦਾ ਬਸ਼ੇਰਾ ਤਿਆਰ ਕਰੀ ਜਾਂਦਾ ਬਾਬਾ ਜੋਰਾ।
ਵਾਹ।
ਵੱਡੇ ਵੱਡੇ ਪੰਜਾਬ ਦੇ ਘੋੜੇ ਅਡਾਨੀਆਂ ਅੰਬਾਨੀਆਂ ਨੂੰ ਪਸੰਦ ਆ ਗਏ, ਤੁੰਗ ਵਾਲੀ ਦੇ ਜਗਤਾਰ ਤੇ ਚੈਣੇ ਕੋਲ ਵੀ ਬੰਬੇ ਵਾਲੇ ਆਉਣ ਲੱਗ ਪਏ।
ਹੂੰ।
ਖੂਨਨ ਕਲਾਂ ਵਾਲੇ ਨਾਹਰ ਦੀ ਪੱਗ ਦੇ ਚਰਚੇ ਆ, ਭਾਗਸਰ ਵਾਲਾ ਪੰਮਾ ਕਰਦਾ ਘੋੜੀਆਂ ਤੇ ਖੁੱਲੇ ਖਰਚੇ ਆ।
ਹੂੰ।
ਕੜੈਲ ਵਾਲੇ ਪਹਿਲਵਾਨਾਂ ਦੀ ਵੀ ਗੱਲ ਅਲੱਗ ਆ, ਗੁਰਮੇਲ ਪਟਵਾਰੀ ਬੰਨ੍ਹਦਾ ਪੋਚ ਕੇ ਪੱਗ ਆ। ਬਹਿਬਲ ਵਾਲਾ ਸੁਰਜੀਤ ਘੋੜੀਆਂ ਦੀ ਦੁਨੀਆ ਦਾ ਵੱਡਾ ਮੱਲ ਆ, ਤੁੰਗ ਵਾਲੀ ਵਾਲੇ ਭਗਤ ਨੂੰ ਸਾਹਨ ਤਿਆਰ ਕਰਨ ਦਾ ਬੜਾ ਵੱਲ ਆ। ਮਿੰਟੂ ਰੋਡਿਆਂ ਵਾਲੇ ਨੇ ਵੱਡੇ ਵੱਡੇ ਸਾਹਣ ਪੈਦਾ ਕਰਤੇ, ਸਮੁੰਦਰ ਨੂੰ ਪਾਲ ਕੇ ਜਮਾਂ ਡਾਂਗ 'ਚ ਕੋਕੇ ਜੜਤੇ।
ਜਿਵੇਂ ਨਵੀਂ ਵਿਆਹੀ ਦਾ ਹੁੰਦਾ ਰਾਣੀ ਹਾਰ ਆ, ਇਸ ਟਾਈਮ ਸਮੁੰਦਰ ਸਿਮਰਤ ਪਹਿਲਵਾਨ ਦੇ ਘਰ ਦਾ ਸ਼ਿੰਗਾਰ ਆ। ਦੋ ਹਜ਼ਾਰ ਪੰਜ ਚ ਫੁੱਲੋ ਵਾਲੇ ਗੁਲਾਬ ਦੇ ਘੋੜੇ ਦਾ ਵੱਡਾ ਨਾਮ ਹੋ ਗਿਆ ਸੀ, ਧੋਖੇਬਾਜ਼ ਬੰਦਿਆਂ ਕਰਕੇ ਘੋੜਾ ਗੁੰਮਨਾਮ ਹੋ ਗਿਆ ਸੀ। ਸਿਰੇ ਦਾ ਡਾਕਟਰ ਆ ਬਲਾਡ ਮਹਿਮੇ ਵਾਲਾ, ਜਿਹਦਾ ਨਾਮ ਸ਼ਮਸ਼ੇਰ ਆ, ਬਿਮਾਰ ਘੋੜੇ ਘੋੜੀਆਂ ਦੀ ਕਰਦਾ ਬਾਹਲੀ ਕੇਅਰ।
ਹੂੰ।
ਅਰਜਨ ਰੌਲੀ ਵਾਲੇ ਨੇ ਵੀ ਰਿਜ਼ਲਟਾਂ ਵਾਲੀਆਂ ਤੈਹਾਂ ਤੋੜ ਦਿੱਤੀਆਂ। ਡੋਡਾਂ ਵਾਲੇ ਬਿੰਦਰ ਤੇ ਭਿੰਦਰ ਦੀਆਂ ਪ੍ਰਿੰਸ ਨੇ ਸਲਮਾਨ ਖਾਨ ਨਾਲ ਤਾਰਾਂ ਜੋੜ ਦਿੱਤੀਆਂ। ਜੋ ਹੋਣਾ ਬਾਬੇ ਨੂੰ ਮਨਜ਼ੂਰ ਹੋ ਕੇ ਰਹਿੰਦਾ, ਅੱਜ ਗੱਲ ਹੋਰ ਹੋਣੀ ਸੀ ਜੇ ਮੰਨੂ ਸੇਖੋਂ ਨੂੰ ਯੋਧੇ ਘੋੜੇ ਵਾਲਾ ਘਾਟਾ ਨਾ ਪੈਂਦਾ।
ਹੂੰ।
ਡਾਕਟਰ ਬਣਦਾ ਬਣਦਾ ਵੱਡਾ ਬਰੀਡਰ ਬਣ ਗਿਆ। ਪੰਡਤਾਂ ਦਾ ਮੁੰਡਾ ਮੰਨੂ ਸ਼ਰਮਾ ਵੀ ਉਤਲੇ ਲੈਵਲ ਦੀ ਗੱਲਬਾਤ ਕਰ ਗਿਆ। ਖੁਸ਼ੀ ਕੋਲ ਤੂਫਾਨ ਤੇ ਕੋਮਲ ਕੋਲੇ ਸ਼ਾਨ ਆ, ਇਹਨਾਂ ਧੀਆਂ ਤੇ ਮਾਪਿਆਂ ਨੂੰ ਪੁੱਤਾਂ ਨਾਲੋਂ ਵੱਧ ਮਾਣ ਆ।
ਵਾਹ ਜੀ।
ਬਾਪੂ ਰਾਜ ਰਾਜਿਆਂ ਨੇ ਕੋਲ ਘੋੜਿਆਂ ਵਾਲਿਆਂ ਦੀ ਰੌਣਕ ਲੱਗੀ ਰਹਿੰਦੀ ਆ। ਗੁੱਡੂ ਜਦੋਂ ਘੋੜੀ ਤੇ ਚੜ੍ਹ ਜਾਂਦਾ, ਹਟ ਪਿੱਛੇ ਫੇਰ ਮਿਲਾਂਗੇ ਕਹਿੰਦੀ ਆ। ਹਬੋਰ ਵਾਲੇ ਘੋੜੇ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ। ਗੁਲਜ਼ਾਰ ਦੁਬਾਰਾ ਪੈਦਾ ਹੋ ਜੇ, ਨਿਮਾਣਾ ਬਰਾੜ ਰੱਬ ਨੂੰ ਕਹੂਗਾ। ਠਾੜੇ ਮੌੜ ਵਾਲਾ ਜਿਉਣਾ ਵੀ ਸ਼ੋਆਂ 'ਚ ਛਾ ਗਿਆ, ਜਵਾਲਾਮੁਖੀ ਰਿਜ਼ਲਟਾਂ ਵਾਲੇ ਪਾਸਿਓਂ ਖੁੱਤੀ ਪਾ ਗਿਆ। ਗੋਬਿੰਦਪੁਰੇ ਵਾਲੇ ਘੋੜੇ ਮਗਰ ਵੀ ਮੇਲਾ ਤੁਰਦਾ ਸੀ। ਬਾਈ ਬੂਟੇ ਦੇ ਦਿਲ 'ਚ ਸਾਹਣ ਪੈਦਾ ਕਰਨ ਦਾ ਸ਼ੌਂਕ ਬੜੇ ਚਿਰ ਦਾ ਸੀ। ਮੇਲੇ 'ਚ ਐਵੇਂ ਖੜਦਾ ਸੀ ਜਿਵੇਂ ਚੜ੍ਹਿਆ ਹੋਵੇ ਪੂਰਨਮਾਸੀ ਦਾ ਚੰਦ। ਮਲੂਕੇ ਵਾਲਾ ਘੋੜਾ ਵੀ ਸਿਰਾ ਸੀ, ਜਿਹਦਾ ਨਾਮ ਸੀ ਅਲਵੰਦ।
ਵਾਹ।
ਮੱਲੋ ਰੇਲ ਗੱਡੀ ਦੇ ਇੰਜਣ ਜਿੱਡਾ ਘੋੜਾ, ਕਹਿ ਕੇ ਗੱਲ ਬਣਾ ਦਿੰਦਾ ਸੀ। ਪੰਦਰਾਂ ਮਿੰਟਾਂ ਦੀ ਵੀਡੀਓ 'ਚ ਹੀ ਸਵਾਦ ਲਿਆ ਦਿੰਦਾ ਸੀ। ਮੈਂ ਸੁਣਿਆ ਘੋੜਿਆਂ ਵਾਲਿਆਂ ਦੇ ਦਿਲ ਵੱਡੇ ਹੁੰਦੇ ਆ, ਜੋ ਹੋਣਾ ਸੀ ਹੋ ਗਿਆ। ਕਦੇ ਨਹੀਂ ਰਿਸਨੋਂ ਹਟਦੇ ਦੁਸ਼ਮਣੀ ਵਾਲੇ ਫੋੜੇ, ਪ੍ਰੀਤ ਦੇ ਕੈਮਰੇ ਨੂੰ ਉਡੀਕਣ ਆਪਣੇ ਘਰਾਂ 'ਚ ਖੜੇ ਘੋੜੇ।
ਹੂੰ।
ਦੁਨੀਆ ਡਰਦੀ ਰਹਿੰਦੀ ਆ ਜੇ ਹੋਣ ਭਰਾ ਤਿੰਨ ਚਾਰ, ਆਉਣ ਵਾਲੇ ਦੋ ਤਿੰਨ ਸਾਲਾਂ 'ਚ ਦੁਨੀਆ ਹਿਲਾ ਦੂ ਖੇੜੀ ਵਾਲੇ ਬਾਬੇ ਦਾ ਪੰਜਾਬ ਸ਼ਿੰਗਾਰ।
ਹੂੰ।
ਬਾਹਰ ਜਾਣ ਦਾ ਕਰੇਜ਼ ਸੀ, ਬਾਪੂ ਪਰਮਜੀਤ ਦੇ ਪਿਆਰ ਨੇ ਰੱਖ ਲਿਆ। ਲੈ ਕੇ ਥਾਪੜਾ ਬੇਬੇ ਤੋਂ ਬੇਅੰਤ ਮਾਨ ਨੇ ਕੈਮਰਾ ਚੱਕ ਲਿਆ। ਕੀ ਹੋ ਗਿਆ ਜੇ ਉੱਡ ਗਿਆ, ਦੁਬਾਰਾ ਫੇਰ ਫੁੱਲ ਤੇ ਭੌਰ ਆਊਗਾ। ਲੋਕਾਂ ਦਾ ਟਾਈਮ ਆਉਂਦਾ ਹੁੰਦਾ, ਸਾਡਾ ਮੂਸੇ ਜੱਟ ਵਾਂਗੂ ਦੌਰ ਆਊਗਾ।
ਧੰਨਵਾਦ ਬਾਈ ਜੀ।
ਮਿਹਨਤ ਕਰਕੇ ਖਾਂਦੇ ਆ, ਮਿਹਨਤ ਕਰਕੇ ਖਾਵਾਂਗੇ। ਜਿਹੜੇ ਕਹਿੰਦੇ ਸੀ ਬਰਾੜਾ ਪਹਿਲਾਂ ਵਾਲੇ ਟਾਈਮ ਲੰਘ ਗਏ, ਸੁੱਖ ਰੱਖੇ ਬਾਬਾ ਮੁਕਤਸਰ ਸਟੋਰੀ ਮਾਘੀ ਤੇ ਉਹਨਾਂ ਅੱਗੇ ਲਾਵਾਂਗੇ। ਸੁੱਖ ਰੱਖੇ ਬਾਬਾ ਸਟੋਰੀ ਮਾਘੀ ਤੇ ਉਹਨਾਂ ਅੱਗੇ ਲਾਵਾਂਗੇ।
ਵਾਹ ਬਾਈ, ਸਵਾਦ ਆ ਗਿਆ, ਬਹੁਤ ਵਧੀਆ ਯਾਰ, ਤੇ ਬਹੁਤ ਸੋਹਣਾ ਲਿਖਿਆ ਬਾਈ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਆ ਵੀ ਇੰਨਾ ਡੂੰਘਾਈ 'ਚ ਜਾ ਕੇ ਤੇ ਇੰਨੇ ਤੱਤ ਕੱਢ ਕੇ ਤੁਸੀਂ ਬੰਦਿਆਂ ਦੇ ਹਨਾ ਤੇ ਲਿਖਿਆ, ਤੇ ਬਹੁਤ ਵੱਡੀ ਸੋਚ ਆ ਬਾਈ ਤੁਹਾਡੀ।
ਜੀ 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 ਧੰਨਵਾਦ ਜੀ।
ਹਾਂਜੀ ਵੀਰੇ। ਤੇ ਬਾਈ ਇਹ ਤੁਹਾਨੂੰ ਮੰਨ ਲਓ ਜੇ ਆਪਾਂ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਇਹ ਚੀਜ਼ਾਂ ਆਬਜ਼ਰਵ ਕਰਦੇ ਰਹਿੰਦੇ ਸੀ ਤੁਸੀਂ, ਜਿਵੇਂ ਪਰਿਵਾਰ ਦੇ ਵਿੱਚ ਜਾਂ ਆਪਣੇ ਪਹਿਲਾਂ ਪਿਛੋਕੜ ਸੀਗਾ ਦਾਦਾ ਜੀ ਹੋਣੀ ਪੁਰਾਣੇ ਘੋੜੇ ਤੁਸੀਂ ਰੱਖੇ ਆ ਹਨਾ, ਤੇ ਉਦੋਂ ਸਰਕਲ ਬਣਿਆ ਹੋਇਆ ਸੀ, ਸਾਰੇ ਆਉਂਦੇ ਰਹਿੰਦੇ ਸੀ ਭਰਾ ਘੋੜੀਆਂ ਵਾਲੇ।
ਜੀ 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 ਜੀ।
ਤੇ ਉਸ ਤੋਂ ਬਾਅਦ ਬਾਈ ਵੱਡੇ ਹੋਏ ਤਾਂ ਤੁਸੀਂ ਫਿਰ ਇਸ ਪਾਸੇ ਧਿਆਨ ਫੇਰ ਆਇਆ?
ਜੀ ਜੀ ਬਿਲਕੁਲ ਬਾਈ ਜੀ, ਉਹ ਗੱਲ ਇਸ ਤਰ੍ਹਾਂ ਸੀ ਕਿ ਪਹਿਲਾਂ ਪੜਦਾਦਾ ਜੀ ਵੀ ਰੱਖਦੇ ਸੀ, ਉਹ ਮਤਲਬ ਕਿ ਉਹਨਾਂ ਕੋਲੇ ਇੱਕ ਦੋ ਘੋੜੀਆਂ ਹਰ ਟਾਈਮ ਹੀ ਰਹਿੰਦੀਆਂ ਸੀ।
ਹੂੰ।
ਪੜਦਾਦਾ ਜੀ, ਮੇਰੇ ਪੜਦਾਦਾ ਜੀ ਦਾ ਨਾਮ ਸੀ ਸਰਦਾਰ ਧਰਮ ਸਿੰਘ ਸਰਪੰਚ ਜੀ।
ਹੂੰ।
ਉਸ ਤੋਂ ਬਾਅਦ ਦਾਦਾ ਜੀ ਨੇ ਮੇਰੇ ਖਿਆਲ ਦੇ ਵਿੱਚ ਉੱਨੀ ਸੌ ਛਿਆਨਵੇਂ ਜਾਂ ਸਤਾਨਵੇਂ ਦੇ ਵਿੱਚ ਇੱਕ ਬਸ਼ੇਰੀ ਲਿਆਂਦੀ ਸੀ, ਗੁਰੇ ਵਾਲੇ ਘੋੜੇ ਦੀ ਬਸ਼ੇਰੀ ਸੀ ਜੀ ਉਹ।
ਅੱਛਾ ਬਾਈ।
ਉਹਨੂੰ ਬਹੁਤ ਪਿਆਰ ਨਾਲ ਪਾਲਿਆ ਬਾਈ, ਤੇ ਉਸ ਤੋਂ ਬਾਅਦ ਨਾ ਉਹਨੂੰ ਮਿਲਾ ਕੇ ਲਿਆਂਦਾ ਹਬੋਰ ਵਾਲੇ ਘੋੜੇ ਤੋਂ ਜੀ।
ਹੂੰ।
ਹਬੋਰ ਵਾਲੇ ਘੋੜੇ ਤੋਂ ਮਿਲਾ ਕੇ ਲਿਆਂਦਾ ਜੀ, ਤਾਂ ਸੱਤ ਅੱਠ ਮਹੀਨਿਆਂ ਬਾਅਦ ਜਦੋਂ ਚੈੱਕ ਕਰਵਾਈ ਨਾ ਜੀ, ਤੇ ਮਧੀਰ ਤੋਂ ਆਪਣੇ ਡਾਕਟਰ ਸੀ ਉਦੋਂ, ਉਹਨਾਂ ਦਾ ਨਾਮ ਸੀ ਦਿਲਬਾਗ ਜੀ।
ਹੂੰ। ਹੂੰ।
ਦਿਲਬਾਗ ਡਾਕਟਰ ਆਉਂਦੇ ਹੁੰਦੇ ਸੀ ਮਧੀਰ ਤੋਂ।
ਹੂੰ।
ਤੇ ਉਹਨਾਂ ਨੇ ਜਦੋਂ ਆ ਕੇ ਘੋੜੀ ਚੈੱਕ ਕਰੀ ਤੇ ਉਹ ਕਹਿੰਦੇ ਗੁਲਾਬ ਸਿਆਂ ਘੋੜੀ ਤਾਂ ਖਾਲੀ ਹੈ ਜੀ।
ਅੱਛਾ।
ਤੇ ਦਾਦਾ ਜੀ ਕਹਿੰਦੇ ਜੀ ਵੀ ਯਾਰ ਸਾਨੂੰ ਤਾਂ ਬੜੀ ਉਮੀਦ ਸੀ ਵੀ ਹਬੋਰ ਵਾਲੇ ਘੋੜੇ ਤੋਂ ਮਿਲਾ ਕੇ ਲਿਆਂਦੀ ਹੈ ਜੀ। ਉਦੋਂ ਹਬੋਰ ਵਾਲਾ ਘੋੜਾ ਪੀਕ ਤੇ ਸੀ ਬਾਈ, ਤੁਹਾਨੂੰ ਵੀ ਪਤਾ ਹੀ ਆ।
ਹੂੰ।
ਤਾਂ ਉਹ ਇੱਕ ਗੱਲ ਕਹੀ ਜੀ ਉਹਨੇ, ਡਾਕਟਰ ਸਾਹਿਬ ਨੇ, ਦਿਲਬਾਗ ਜੀ ਨੇ, ਉਹ ਕਹਿੰਦੇ ਵੀ ਗੁਲਾਬ ਸਿਆਂ ਫਿਕਰ ਨਾ ਕਰ, ਜਿੱਦੇ ਸੂਈ ਨਾ ਸਵਾ ਮਣ ਸਿਉਣਾ ਸਿੱਟੂ।
ਹੂੰ।
ਤੇ ਬਾਈ ਉਹੀ ਗੱਲ ਹੋਈ। ਉਸ ਤੋਂ ਬਾਅਦ ਦੁਬਾਰਾ ਮਿਲਾ ਕੇ ਲਿਆਂਦੀ ਤਾਂ ਬਸ਼ੇਰਾ ਦਿੱਤਾ ਜੀ, ਬੜੇ ਸ਼ੌਂਕ ਨਾਲ ਪਾਲਿਆ ਜੀ।
ਹੂੰ। ਉੱਥੋਂ ਹੀ ਮਿਲਾਈ ਫਿਰ ਦੁਬਾਰਾ?
ਉਹ ਹਬੋਰ ਵਾਲੇ ਤੋਂ ਮਿਲਾਈ ਜੀ।
ਹੂੰ।
ਤਾਂ ਉਹ ਬਹੁਤ ਜ਼ਿਆਦਾ ਚੰਗਾ ਘੋੜਾ ਤਿਆਰ ਹੋ ਗਿਆ ਸੀਗਾ ਜੀ, ਤਰੇਹਠ ਚੌਂਹਠ ਇੰਚ ਦਾ ਘੋੜਾ ਉਹਨਾਂ ਟਾਈਮਾਂ ਦੇ ਵਿੱਚ ਤਿਆਰ ਹੋ ਗਿਆ ਸੀ ਜੀ। ਪੁਰਾਣੇ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਹੂੰ।
ਤੇ ਉਹਦਾ ਨਾਮ ਤਾਂ ਬਾਈ ਉਦੋਂ ਪਿਆਰ ਨਾਲ ਉਹਨੂੰ ਸੋਹਣ ਕਹਿ ਦਿੰਦੇ ਸੀ, ਤੇ ਪਰ ਉਹਨਾਂ ਟਾਈਮਾਂ ਦੇ ਵਿੱਚ ਘੋੜਿਆਂ ਦਾ ਨਾਮ ਘੱਟ ਚੱਲਦਾ ਸੀ, ਬੰਦਿਆਂ ਦਾ ਚੱਲਦਾ ਸੀ।
ਉਹਦਾ ਨਾਂ ਕੀ ਰੱਖਿਆ ਸੀ ਤੁਸੀਂ ਫਿਰ ਬਾਬਾ ਜੀ? ਹੂੰ। ਹੂੰ।
ਜਿਵੇਂ ਆਪਾਂ ਕਹਿ ਦਿੰਦੇ ਸੀ ਵੀ ਜਿਵੇਂ ਦਾਦਾ ਜੀ ਦਾ ਨਾਮ ਚੱਲਦਾ ਸੀ, ਜਾਂ ਮੰਨ ਲਓ ਜਿੰਨੇ ਵੀ ਘੋੜੇ ਸੀਗੇ ਉਦੋਂ ਘੋੜੇ ਦੇ ਮਾਲਕ ਦਾ ਨਾਮ ਚੱਲਦਾ ਸੀ, ਹੁਣ ਤਾਂ ਘੋੜਿਆਂ ਦਾ ਨਾਮ ਚੱਲਦਾ।
ਹੂੰ। ਹੂੰ। ਹੂੰ।
ਇਹ ਉਦੋਂ ਮਤਲਬ ਕਿ ਵੀ ਤੁਸੀਂ ਲਾ ਲਓ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਦੀਆਂ ਗੱਲਾਂ ਇਹ, ਉਦੋਂ ਮਾਲਕ ਦਾ ਨਾਮ ਚੱਲਦਾ ਸੀ ਜੀ।
ਹੂੰ।
ਉਸ ਤੋਂ ਬਾਅਦ ਬਈ ਦੋ ਹਜ਼ਾਰ ਦਸ ਦੇ ਵਿੱਚ ਇੱਕ ਘੋੜੀ ਆਈ ਤੇ ਉਹਦੇ ਨਾਲ ਅੰਦਰ ਇਨਫੈਕਸ਼ਨ ਸੀ ਬਾਈ।
ਹੂੰ।
ਉਹ ਬੰਦਿਆਂ ਨੇ ਦੱਸਿਆ ਨਹੀਂ ਵੀ ਘੋੜੀ ਦੇ ਪੇਟ ਦੇ ਵਿੱਚ ਇਨਫੈਕਸ਼ਨ ਆ।
ਅੱਛਾ। ਹੂੰ।
ਤੇ ਬਾਅਦ ਚ ਤਾਂ ਗੱਲ ਨਿਕਲ ਆਈ ਸੀ, ਉਹਦੇ ਅੰਦਰ ਜੇਰ ਜੂਰ ਰਹੀ ਸੀ ਬਾਈ, ਇਨਫੈਕਸ਼ਨ ਜ਼ਿਆਦਾ ਸੀ।
ਹੂੰ। ਹੂੰ।
ਜਦੋਂ ਘੋੜਾ ਲੱਗ ਕਿਤਰਿਆ ਬਾਈ ਤੇ ਉਸ ਟਾਈਮ ਹੀ ਪਤਾ ਲੱਗ ਗਿਆ ਸੀ ਵੀ ਗਲਤ ਹੋ ਗਿਆ ਕੰਮ।
ਅੱਛਾ।
ਤਾਂ ਸ਼ਾਮ ਤੱਕ ਘੋੜੇ ਦੇ ਅੱਖਾਂ 'ਚ ਧੱਬੇ ਆ ਗਏ ਸੀ, ਇਨਫੈਕਸ਼ਨ ਇੰਨੀ ਫੈਲ ਗਈ ਸੀ।
ਹੂੰ।
ਉਦੋਂ ਆਪਣੇ ਰਮੇਸ਼ ਡਾਕਟਰ ਆਉਂਦੇ ਹੁੰਦੇ ਸੀ ਸਰਸੇ ਵਾਲੇ, ਹੁਣ ਉਹ ਬੰਗਲੌਰ ਚਲ ਗਏ।
ਹੂੰ।
ਉਹ ਆਏ ਜੀ, ਉਹਨਾਂ ਨੇ ਦਵਾਈ ਲਾਈ ਜੀ, ਬਹੁਤ ਸਟਰੋਂਗ ਮੈਡੀਸਨ ਲਾਈ ਜੀ।
ਹੂੰ।
ਫਿਰ ਵੀ ਕ੍ਰੇਟਿਨਿਨ ਜ਼ਿਆਦਾ ਵੱਧ ਗਈ, ਗੁਰਦੇ ਡੈੱਡ ਹੋ ਗਏ ਸੀਗੇ ਜੀ।
ਹੂੰ।
ਫਿਰ ਦੋ ਸਾਲ ਬਹੁਤ ਜ਼ਿਆਦਾ ਕੇਅਰ ਕੀਤੀ ਬਾਈ, ਘੋੜੀਆਂ ਘੋੜੀਆਂ ਮਿਲਾਉਣੀਆਂ ਤਾਂ ਬੰਦ ਕਰਤੀਆਂ ਸੀ।
ਹੂੰ।
ਫਿਰ ਦੋ ਹਜ਼ਾਰ ਬਾਰਾਂ ਚ ਡੈਥ ਹੋ ਗਈ ਸੀ ਬਾਈ।
ਹੂੰ।
ਉਸ ਤੋਂ ਬਾਅਦ ਥੋੜਾ ਜਿਹਾ ਮਨ ਇਸ ਤਰ੍ਹਾਂ ਵੀ ਯਾਰ ਜ਼ਿਆਦਾ ਪਿਆਰ ਸੀ ਬਾਈ ਘੋੜੇ ਨਾਲ, ਕੋਈ ਮਨ ਹੀ ਨਹੀਂ ਕੀਤਾ।
ਹੂੰ। ਹੂੰ।
ਉਸ ਤੋਂ ਬਾਅਦ ਇੱਕ ਨਾ ਬਸ਼ੇਰੀ ਲੈ ਲਈ ਸੀ ਆਪਾਂ ਦੋ ਹਜ਼ਾਰ ਸਤਾਰਾਂ ਜਾਂ ਅਠਾਰਾਂ ਚ ਲੈ ਗਏ ਸੀ ਦੁਸ਼ਹਿਰੇ ਤੋਂ, ਚੰਗੀ ਬਸ਼ੇਰੀ ਸੀ ਬਾਈ, ਕਾਲੀ ਚੰਬੀ।
ਹੂੰ। ਹੂੰ। ਹੂੰ।
ਤੇ ਉਹਨੂੰ ਨਾ ਕਿਸੇ ਮਤਲਬ ਕਿ ਵੀ ਉਸ ਬਸ਼ੇਰੀ ਬਾਰੇ ਮੈਂ ਕਿਸੇ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਜੀ ਵੀ ਐਂ ਕਰਕੇ ਆਹ ਗੱਲ ਆ, ਚਲੋ ਆਪਾਂ ਹੁਣ ਨਾਮ ਨਹੀਂ ਲੈਂਦੇ।
ਹੂੰ। ਅੱਛਾ। ਹਾਂ।
ਉਹ ਬੰਦੇ ਦਾ ਅੱਗੋਂ ਇੱਕ ਹੀ ਰਿਪਲਾਈ ਆਇਆ ਮੈਨੂੰ, ਹਾਲਾਂਕਿ ਉਹ ਬੰਦਾ ਯਾਰ ਜਦੋਂ ਆਪਣੇ ਘੋੜੀਆਂ ਹੁੰਦੀਆਂ ਸੀ ਪਹਿਲਾਂ, ਉਦੋਂ ਉਹ ਬੰਦਾ ਆਪਣੇ ਆਉਂਦਾ ਜਾਂਦਾ ਵੀ ਰਹਿੰਦਾ ਸੀ, ਦਾਦਾ ਜੀ ਹੋਰਾਂ ਤੋਂ, ਡੈਡੀ ਜੀ ਹੋਰਾਂ ਤੋਂ ਨੁਸਖੇ ਵੀ ਪੁੱਛਦਾ ਰਹਿੰਦਾ ਸੀ ਵੀ ਜੀ ਆਹ ਬਿਮਾਰੀ ਦਾ ਕਿਵੇਂ ਹੁੰਦਾ, ਆਹ ਬਿਮਾਰੀ ਦਾ ਕਿਵੇਂ ਹੁੰਦਾ।
ਹੂੰ। ਅੱਛਾ। ਹਾਂ। ਹਾਂ।
ਤੇ ਉਹ ਬੰਦਾ ਮੈਨੂੰ ਕਹਿੰਦਾ ਯਾਰ ਤੁਸੀਂ ਤਾਂ ਪਹਿਲਾਂ ਵਾਲੇ ਟਾਈਮ ਭਾਲਦੇ ਹੋ,
ਹਾਂ।
ਉਹ ਟਾਈਮ ਲੰਘ ਕੇ ਕਹਿੰਦਾ ਬਾਈ ਉਹ ਨਹੀਂ ਆਉਂਦੇ।
ਅੱਛਾ।
ਫਿਰ ਬਾਈ ਉਹਦੇ ਬੇਅੰਤ ਇੱਕ ਗੱਲ ਮਨ 'ਚ ਧਾਰ ਲਈ ਸੀ ਵੀ ਜੇ ਵਾਹਿਗੁਰੂ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਹੰਕਾਰ ਨਹੀਂ ਕਰਦੇ, ਹੰਕਾਰ ਕਿਸੇ ਗੱਲ ਦਾ ਨਹੀਂ, ਪਰ ਇੱਕ ਗੱਲ ਹੈ ਦਿਲ 'ਚ ਵੀ ਜੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਿਆ ਤਾਂ ਇੱਕ ਵਾਰੀ ਗਰਾਊਂਡ 'ਚ ਆਵਾਂਗੇ ਬਾਈ।
ਹਾਂ। ਹਾਂ। ਹੂੰ। ਵੀ ਬਾਬੇ ਦੀ ਮਿਹਰ ਨਾਲ ਫਿਰ ਦੁਬਾਰੇ ਐਂਟਰੀ ਮਾਰਾਂਗੇ।
ਬਿਲਕੁਲ ਜੀ ਬਿਲਕੁਲ, ਤੇ ਪਹਿਲਾਂ ਨਾਲੋਂ ਦਸ ਗੁਣਾ ਤਿਆਰੀ ਨਾਲ ਆਵਾਂਗੇ ਬਾਈ।
ਹੂੰ। ਠੀਕ ਹੈ ਬਾਈ।
ਹਾਂਜੀ
ਠੀਕ ਹੈ, ਫਿਰ ਬੰਦਾ ਜੇ ਕੋਈ ਇਸ ਤਰ੍ਹਾਂ ਦੀ ਕੋਈ ਇਸ ਤਰੀਕੇ ਦੀ ਗੱਲਬਾਤ ਹੋ ਜੇ, ਫਿਰ ਥੋੜਾ ਜਿਹਾ ਬੰਦਾ ਹੋਰ ਕਰੜਾ ਹੋ ਕੇ ਆਉਂਦਾ ਹਨਾ।
ਬਾਈ, ਇਹ ਗੱਲ ਮੈਂ ਇੱਕ ਗੱਲ ਹੋਰ ਵੀ ਥੋੜੀ ਜਿਹੀ ਕਰਨੀ ਚਾਹਣਾ, ਆਪਣੇ ਜਿੰਨੇ ਨਵੇਂ ਭਰਾ ਹਨਾ, ਕਿਸੇ ਵੀ ਫੀਲਡ 'ਚ ਰੱਖ ਲਓ ਯਾਰ, ਵੈਸੇ ਮੈਂ ਐਡਾ ਸਿਆਣਾ ਨਹੀਂ ਹਨਾ ਆਪਾਂ ਕਿਸੇ ਨੂੰ ਸਿੱਖਿਆ ਦੇ ਸਕੀਏ, ਪਰ ਜਿੰਨਾ ਕੁ ਪਤਾ ਹੋਵੇ ਯਾਰ ਉਹਨਾਂ ਕੁ ਦੱਸ ਦੇ, ਕੀ ਪਤਾ ਕਿਸੇ ਬੰਦੇ ਦੀ ਕੋਈ ਉਹ ਗੱਲ ਕਿੱਥੋਂ ਕੁ ਤੱਕ ਹੈਲਪ ਕਰ ਜੂਗੀ ਹੈਨਾ।
ਹੂੰ। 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 ਹੂੰ।
ਜੇ ਕੋਈ ਕਿਸੇ ਬੰਦੇ ਨੂੰ ਮਿਹਣਾ ਮਾਰਦਾ, ਜੇ ਕੋਈ ਕਿਸੇ ਬੰਦੇ ਦੀ ਆਲੋਚਨਾ ਕਰਦਾ, ਮੈਂ ਇਹ ਗੱਲ ਮੰਨਦਾ ਵੀ ਉਹ ਬੰਦੇ ਦਾ ਸੱਚਾ ਦੋਸਤ ਆ ਯਾਰ।
ਹੂੰ। ਹੂੰ। ਠੀਕ ਹੈ।
ਜਿਹੜਾ ਬੰਦਾ ਤੁਹਾਡੀ ਆਲੋਚਨਾ ਨਹੀਂ ਕਰਦਾ, ਤੁਹਾਨੂੰ ਤੁਸੀਂ ਗਲਤ ਕਰ ਰਹੇ ਹੋ ਜਾਂ ਤੁਹਾਡੀ ਤੁਹਾਨੂੰ ਉਹ ਕਹਿੰਦਾ ਨਹੀਂ ਵੀ ਬਾਈ ਤੁਸੀਂ ਆਹ ਗਲਤ ਕਰ ਰਹੇ ਹੋ, ਮੈਂ ਉਹਨੂੰ ਮੰਨਦੇ ਨਹੀਂ ਯਾਰ ਵੀ ਉਹ ਤੁਹਾਡਾ ਸੱਚਾ ਦੋਸਤ ਆ।
ਹੂੰ।
ਜਿੱਥੇ ਕੋਈ ਬੰਦਾ ਆਪਾਂ ਨੂੰ, ਜੇ ਆਪਾਂ ਚਾਰ ਭਰਾ ਇਕੱਠੇ ਰਹਿੰਦੇ ਹਾਂ, ਜੇ ਤੁਹਾਨੂੰ ਕੋਈ ਬੰਦਾ ਲੱਗਦਾ ਵੀ ਯਾਰ ਆਹ ਗਲਤ ਆ ਤਾਂ ਉਹਨੂੰ ਗਲਤ ਕਹੋ।
ਹੂੰ। ਹੂੰ।
ਇੱਕ ਹੁਣ ਦੂਸਰੇ ਦੂਸਰੇ ਨੰਬਰ ਤੇ ਗੱਲ ਆ ਗਈ ਮਿਹਣੇ ਵਾਲੀ।
ਹੂੰ।
ਜੇ ਕੋਈ ਬੰਦਾ ਆਪਾਂ ਨੂੰ ਮਿਹਣਾ ਮਾਰਦਾ ਬਾਈ, ਉਹਨੂੰ ਗੁੱਸਾ ਨਾ ਮੰਨੋ ਉਸ ਗੱਲ ਦਾ, ਦਿਲ 'ਚ ਬੀਜ ਲਓ ਉਹ।
ਹੂੰ। ਹੂੰ।
ਜਦੋਂ ਉਹ ਗੱਲ ਦਿਲ 'ਚ ਬੀਜੀ ਗਈ ਨਾ ਬਾਈ, ਤਾਂ ਫਿਰ ਉਹ ਰਾਤ ਨੂੰ ਨੀਂਦ ਆਉਣੋਂ ਹਟਾ ਦਿੰਦੀ ਆ ਵੀ ਯਾਰ ਜਦੋਂ ਤੱਕ ਉਸ ਟਾਰਗੇਟ ਤੇ ਪਹੁੰਚਦੇ ਨਹੀਂ ਨਾ, ਫਿਰ ਉਦੋਂ ਸਬਰ ਨਹੀਂ ਆਉਂਦਾ, ਮਨ ਇੱਕ ਥਾਂ ਤੇ ਖੜਦਾ ਨਹੀਂ।
ਹੂੰ। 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 ਹੂੰ, ਬਿਲਕੁਲ। ਹੂੰ।
ਕਿਉਂਕਿ ਜਦੋਂ ਬੰਦਾ ਕਿਸੇ ਗੱਲ ਕਰਨੋਂ ਢਹਿੰਦੀ ਕਲਾ ਵਾਲੀ ਗੱਲ ਕਰਦਾ ਜਾਂ ਉਹਨੂੰ ਐਂ ਲੱਗਦਾ ਵੀ ਯਾਰ ਨਹੀਂ ਯਾਰ ਆਪਾਂ ਤੋਂ ਹੋਣਾ ਨਹੀਂ, ਫਿਰ ਜਿਹੜੀ ਉਹ ਗੱਲ ਦਿਲ 'ਚ ਬੀਜੀ ਹੁੰਦੀ ਆ ਉਹ ਡੰਗ ਮਾਰਦੀ ਆ ਵੀ ਉਹਦੇ ਨਾਲ ਅੱਖ ਚੱਕ ਕਿਵੇਂ ਪਾਵੇਂਗਾ ਜਿਹੜਾ ਮਿਹਣਾ ਮਾਰ ਕੇ ਗਿਆ ਸੀ।
ਹੂੰ। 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 ਹੂੰ।
ਇਸ ਤਰ੍ਹਾਂ ਗੱਲ ਆ ਬਾਈ।
ਹੂੰ, ਬਿਲਕੁਲ ਬਾਈ। ਤੇ ਉਦੋਂ ਬਾਅਦ ਬਾਈ ਫਿਰ ਜਿਵੇਂ ਚਲੋ ਤੁਹਾਡਾ ਅੱਗੇ ਟਾਈਮ ਨਾਲ ਸਮਾਂ ਲੰਘਦਾ ਗਿਆ ਹਨਾ, ਜਿਵੇਂ ਬਚਪਨ ਤੋਂ ਤੁਹਾਡਾ ਸ਼ੌਂਕ ਸੀ, ਤੇ ਅੱਜ ਕੱਲ ਬਾਈ ਫਿਰ ਨਾਲ ਕੀ ਕਰ ਰਹੇ ਹੋ?
ਹਾਂਜੀ ਜੀ,
ਜਿਵੇਂ ਖੇਤੀ ਦਾ ਆਪਣਾ ਪਰਿਵਾਰ ਦਾ ਚੱਲਦਾ ਹੀ ਰਹਿੰਦਾ, ਆਪਾਂ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ ਬਿਲੋਂਗ ਕਰਦੇ ਆ ਹਨਾ, ਤੇ ਨਾਲ ਤੁਹਾਡਾ ਹੋਰ ਕੀ ਚੱਲਦਾ ਕੋਈ?
ਹਾਂਜੀ ਬਾਈ, ਖੇਤੀ, ਹਾਂਜੀ ਹਾਂਜੀ ਹਾਂਜੀ, ਖੇਤੀ ਵੀ ਚੱਲਦੀ ਆ ਬਾਈ। ਮੈਂ ਮਕੈਨੀਕਲ ਡਿਪਾਰਟਮੈਂਟ ਦੇ ਵਿੱਚ ਗੁਰੂ ਗੋਬਿੰਦ ਸਿੰਘ ਰਿਫਾਈਨਰੀ 'ਚ ਜੌਬ ਕਰਦਾ ਬਾਈ।
ਹੂੰ। ਅੱਛਾ ਬਾਈ।
ਹਾਂਜੀ, ਮਕੈਨੀਕਲ ਡਿਪਾਰਟਮੈਂਟ 'ਚ ਆ ਬਾਈ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਉੱਥੇ ਫਿਰ ਤੁਹਾਨੂੰ?
ਉੱਥੇ ਵੀਰੇ ਦੋ ਸਾਲ ਹੋ ਗਏ ਜੀ, ਦੋ ਸਾਲ ਹੋ ਗਏ ਮੈਨੂੰ ਉੱਥੇ ਜੌਬ ਕਰਦੇ ਨੂੰ, ਤੇ ਉੱਥੇ ਵੀ ਵਧੀਆ ਚੱਲ ਰਿਹਾ ਬਾਈ, ਕਿਉਂਕਿ ਅਪ ਡਾਊਨ ਚੱਲਦੇ ਹੀ ਰਹਿੰਦੇ ਆ ਯਾਰ, ਤਾਂ ਦੋਸਤ ਜਾਂ ਰਿਸ਼ਤੇਦਾਰ ਉਹੀ ਹੁੰਦਾ ਬਾਈ, ਜਦੋਂ ਬੰਦੇ ਤੇ ਕੋਈ ਮਾੜਾ ਚੰਗਾ ਟਾਈਮ ਆਉਂਦਾ ਤਾਂ ਨਾਲ ਖੜ ਜੇ, ਹਨਾ।
ਹੂੰ। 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 ਹਾਂ, ਚੰਗੇ 'ਚ ਤਾਂ ਹਰੇਕ ਹੀ ਖੜ ਜਾਂਦਾ ਬਾਈ ਆ ਕੇ ਹਨਾ।
ਹਰ ਹਰ ਕੋਈ ਖੜ ਜਾਂਦਾ ਬਾਈ, ਹਰ ਕੋਈ ਖੜ ਜਾਂਦਾ।
ਹੂੰ, ਬਿਲਕੁਲ ਬਾਈ, ਬਿਲਕੁਲ।
ਜੀ।
ਤੇ ਬਾਈ ਫਿਰ ਜੇ ਆਪਾਂ ਤੁਹਾਡਾ ਜਿਹੜਾ ਇਹ ਚੀਜ਼ਾਂ ਤੁਸੀਂ ਲਿਖਦੇ ਹੋ ਹਨਾ, ਤੇ ਇਹਦੇ ਬਾਰੇ ਤੁਹਾਡਾ ਕਿਵੇਂ ਇਹਨਾਂ ਚੀਜ਼ਾਂ ਵਾਸਤੇ ਸਮਾਂ ਫਿਰ ਤੁਸੀਂ ਕਿਵੇਂ ਕੱਢਦੇ ਹੋ?
ਜੀ।
ਸਪੈਸ਼ਲ ਕੋਈ ਵਿਹਲਾ ਟਾਈਮ ਕੱਢ ਕੇ ਉਦੋਂ ਫਿਰ ਬੈਠ ਜਾਈਦਾ, ਜਾਂ ਜਿਵੇਂ ਅਚਨਚੇਤ ਕੋਈ ਖਿਆਲ ਆ ਜਾਂਦਾ ਮਨ ਦੇ ਵਿੱਚ ਤੁਰੇ ਫਿਰਦੇ ਜਿਵੇਂ ਦੇਖਦੇ ਆ ਉਦੋਂ ਹੀ ਬਣ ਜਾਂਦੇ?
ਇਹ ਨਾ ਬੇਅੰਤ ਗੱਲ ਇਸ ਤਰ੍ਹਾਂ ਬਾਈ ਵੀ ਜੇ ਆਪਾਂ ਮੱਥ ਕੇ ਬੈਠੀਏ ਵੀ ਆਪਾਂ ਕੁਝ ਲਿਖਣਾ ਤਾਂ ਨਹੀਂ ਲਿਖਿਆ ਜਾਂਦਾ ਬਾਈ।
ਹੂੰ। ਹੂੰ। ਅੱਛਾ।
ਨਹੀਂ, ਅਲੱਗ-ਅਲੱਗ ਬੰਦਿਆਂ ਦੇ ਸਿਸਟਮ ਹੁੰਦੇ ਆ। ਕਈ ਬੰਦੇ ਲਿਖ ਲੈਂਦੇ ਹੋਣਗੇ ਵੀ ਜੇ ਉਹਨਾਂ ਨੇ ਬੈਠ ਕੇ ਤਾਂ ਉਹਨਾਂ ਨੇ ਸੋਚਿਆ ਵੀ ਯਾਰ ਆਪਾਂ ਲਿਖਣਾ, ਤਾਂ ਉਹ ਬੈਠ ਕੇ ਲਿਖ ਲੈਣਗੇ।
ਹੂੰ। ਹੂੰ।
ਪਰ ਆਪਣਾ ਅਲੱਗ-ਅਲੱਗ ਸਿਸਟਮ ਹੁੰਦਾ ਹਨਾ।
ਹੂੰ।
ਮੇਰਾ ਸਿਸਟਮ ਇਹ ਆ ਬਾਈ, ਮੈਨੂੰ ਕੋਈ ਸਮਝ ਤੋਂ ਬਾਹਰ ਹੀ ਆ ਗੱਲ, ਜਦੋਂ ਕਈ ਵਾਰੀ ਆਇਆ ਨਹੀਂ ਪਤਾ ਕਿਸੇ ਬਿਜੀ ਕੰਮ 'ਚ ਹੋਈਏ, ਉਦੋਂ ਦਿਮਾਗ 'ਚ ਗੱਲ ਆ ਜੇ ਤਾਂ ਉਦੋਂ ਲਿਖ ਲਈਦੀ ਆ ਬਾਈ ਇੱਕ ਲਾਈਨ, ਉਹਨੂੰ ਕੰਪਲੀਟ ਬਾਅਦ 'ਚ ਕਰ ਲੈਂਦੇ ਆ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਗੱਲ ਆ ਬਾਈ।
ਹੋਰ ਫਿਰ ਕਿੰਨਾ ਕੁ ਕੁਛ ਲਿਖੀ ਬੈਠੇ ਹੋ, ਕਿੰਨਾ ਕੁ ਟਾਈਮ ਹੋ ਗਿਆ ਲਿਖਦੇ ਨੂੰ, ਸ਼ੁਰੂ ਕਦੋਂ ਕਰਿਆ ਸੀਗਾ?
ਬਾਈ ਲਿਖਦਿਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ। ਪਹਿਲਾਂ ਮੰਨ ਲਓ ਵੀ ਜਿਵੇਂ ਲਿਖ ਲਿਆ, ਕੋਈ ਡਾਇਰੀ ਗੁਮਾਚ ਗਈ, ਕੋਈ ਕਿਵੇਂ ਹਨਾ, ਕੋਈ ਕਿਵੇਂ, ਪਰ ਆਹ ਚੀਜ਼ ਬਾਈ ਮੇਰੇ ਦਿਲ ਦੇ ਬਾਹਲੀ ਨੇੜੇ ਸੀ, ਕਿਉਂਕਿ ਪਿਆਰ ਜ਼ਿਆਦੇ ਸਾਰਿਆਂ ਨਾਲੋਂ ਜ਼ਿਆਦੇ ਪਿਆਰ ਘੋੜੀਆਂ ਵਾਲੇ ਆਪਣੇ ਸਿਸਟਮ ਨੂੰ ਆ ਬਾਈ, ਸਭ ਤੋਂ ਜ਼ਿਆਦੇ ਘੋੜੀਆਂ ਨੂੰ ਪਿਆਰ ਆ ਬਾਈ ਕਰਦੇ ਆ।
ਹੂੰ। ਹੂੰ। ਹੂੰ।
ਤੇ ਫਿਰ ਜਿਹੜੇ ਬੰਦੇ ਦਾ ਜਿਹੜੇ ਪਾਸੇ ਜ਼ਿਆਦੇ ਰੁਝਾਨ ਹੋਵੇ ਤਾਂ ਉਹ ਚੀਜ਼ ਉਧਰ ਨੂੰ ਖਿੱਚਦੀ ਆ। ਸਭ ਤੋਂ ਜ਼ਿਆਦਾ ਦਿਲ ਦੇ ਨੇੜੇ ਆਹੀ ਸੀ ਬਾਈ ਆਪਣੇ ਘੋੜੀਆਂ ਤੇ ਹੋਰ ਵੀ ਲਿਖੇ ਪਏ ਆ ਬਾਈ।
ਹੂੰ।
ਆਪਾਂ ਇੱਕ ਗੱਲ ਹੋਰ, ਜਿਹੜੇ ਬੰਦਿਆਂ ਦੇ ਨਾਮ ਬੇਅੰਤ ਇਹਦੇ ਚੋਂ ਰਹਿ ਗਏ ਬਾਈ, ਉਹ ਆਪਾਂ ਦਸ ਪੰਦਰਾਂ ਦਿਨਾਂ ਤੱਕ, ਵੀਹ ਦਿਨਾਂ ਤੱਕ ਆਪਾਂ ਇੱਕ ਐਨੀ ਹੋਰ ਲਿਖ ਕੇ, ਕੋਈ ਵੀ ਭਰਾ ਗੁੱਸਾ ਨਾ ਕਰੇ ਜਿਹਦਾ ਵੀ ਨਾਮ ਰਹਿ ਗਿਆ ਹਨਾ।
ਹੂੰ। ਹਾਂ, ਜਿਹੜੇ ਤੁਹਾਡੇ ਮੰਨ ਲਓ ਧਿਆਨ ਤੋਂ ਪਾਸੇ ਆ, ਜਾਂ ਜਿੰਨੇ ਕੁ ਬੰਦੇ ਨੂੰ ਇਹ ਕਹਿ ਲਓ ਵੀ ਤੁਸੀਂ ਮਿਲੇ ਜੁਲੇ ਜਾਂ ਤੁਹਾਡੇ ਆਉਂਦੇ ਜਾਂਦੇ ਸੀ ਜਾਂ ਆਪਣਾ ਪੁਰਾਣੇ ਟਾਈਮ ਦੇ ਵਿੱਚ ਹਨਾ, ਜਿੰਨਾ ਕੁ ਤੁਹਾਡੇ ਧਿਆਨ ਚ ਸੀ ਕਹਿ ਸਕਦੇ ਆ, ਜਾਂ ਜਿੰਨਾ ਕੁ ਮੌਕੇ ਤੇ ਆਇਆ ਧਿਆਨ ਦੇ ਵਿੱਚ ਹਨਾ ਉਦੋਂ।
ਹਾਂ ਜੀ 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 ਜੀ
ਤੇ ਬਾਕੀ ਕਹਿਣ ਦਾ ਮਤਲਬ ਇਹ ਆ ਵੀ ਹੋਰ ਵੀ ਇਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ।
ਬਿਲਕੁਲ ਜੀ ਬਿਲਕੁਲ। ਜਿਹੜੇ ਭਰਾ ਆਪਣੇ ਰਹਿ ਗਏ ਬਾਈ, ਹੁਣ ਡਾਕਟਰ ਦੇਖੋ ਸਾਰੇ ਹੀ ਚੰਗੇ ਆ ਹਨਾ, ਤਾਂ ਡਾਕਟਰ ਸ਼ਮਸ਼ੇਰ ਦਾ ਆਪਾਂ ਨਾਮ ਪਾਇਆ ਇਹਦੇ ਚ।
ਹਾਂ।
ਜਿਹੜੇ ਡਾਕਟਰ ਰਹਿ ਗਏ ਬਾਈ, ਸਾਰੇ ਡਾਕਟਰਾਂ ਦੇ ਨਾਮ ਪਾਵਾਂਗੇ। ਜਿਹੜੇ ਆਪਣੇ ਵੱਡੇ ਬਰੀਡਰ ਰਹਿ ਗਏ ਸਾਰੇ, ਜਿੰਨੇ ਵੀ ਘੋੜਾ ਪ੍ਰੇਮੀ ਆ ਜਾਂ ਘੋੜਾ ਰੱਖਦੇ ਆ, ਘੋੜੇ ਘੋੜੀਆਂ ਰੱਖਦੇ ਆ ਬਾਈ, ਸਾਰੇ ਬੰਦਿਆਂ ਦੇ ਆਪਾਂ ਨਾਮ ਪਾ ਕੇ ਇੱਕ ਹੋਰ ਲੈ ਕੇ ਆਵਾਂਗੇ। ਜੇ ਉਹਦੇ ਚ ਰਹਿ ਗਏ ਫਿਰ ਇੱਕ ਆਪਾਂ ਹੋਰ ਲਿਆਵਾਂਗੇ।
ਹੂੰ। ਬਿਲਕੁਲ ਬਾਈ।
ਆਪਾਂ ਕਿਹੜਾ ਕਿਤੋਂ ਕੁਝ ਲੈਣ ਜਾਣਾ ਬਾਈ, ਸਹੀ ਆ ਨਾ, ਆਪਾਂ ਤਾਂ ਲਿਖਣੀ ਆ।
ਹੂੰ। ਇਹ ਤਾਂ ਤੁਰੇ ਹੀ ਆਉਣਾ ਜਦੋਂ ਬਾਈ ਇਸ ਚੀਜ਼ ਦਾ ਆਪਾਂ ਨੂੰ, ਮੈਨੂੰ ਪਤਾ ਵੀ ਆਪਣੇ ਸਾਰੇ ਘੋੜੀਆਂ ਵਾਲੇ ਭਰਾਵਾਂ ਬੰਨਿਓ ਪਿਆਰ ਰੱਜਵਾਂ ਮਿਲੂਗਾ, ਕਿਉਂਕਿ ਜਿਹੜੀ ਇਹ ਤੁਸੀਂ ਚੀਜ਼ ਸਪੈਸ਼ਲ ਲਿਖੀ ਆ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਪਹਿਲਾਂ ਕਿਸੇ ਨੇ ਘੋੜੀਆਂ ਵਾਲਿਆਂ ਬਾਰੇ ਲਿਖਿਆ ਹੋਊਗਾ।
ਜੀ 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 ਜੀ।
ਤੇ ਇਹਦੇ ਲਈ ਅਸੀਂ ਸਾਰਾ ਆਪਦੀ ਟੀਮ ਬੰਨਿਓ ਵੀ, ਤੇ ਮੈਨੂੰ ਪਤਾ ਵੀ ਸਾਡੇ ਭਰਾ ਵੀ ਤੁਹਾਨੂੰ ਐਪਰੀਸ਼ੀਏਟ ਕਰਨਗੇ ਇਸ ਚੀਜ਼ ਵਾਸਤੇ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ, ਜਦੋਂ ਆਪਣੀ ਫੋਨ ਤੇ ਗੱਲ ਹੋਈ ਸੀ, ਮੈਂ ਕਿਹਾ ਸੀ ਬਾਈ ਸ਼ਾਹਬਾਜ਼ ਵੀ ਤੁਸੀਂ ਆਪ ਕਿਉਂ ਨਹੀਂ ਲਿਖ ਕੇ ਉਹ ਕਰਦੇ,
ਹਾਂਜੀ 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 ਜੀ ਜੀ
ਵੀ ਜਦੋਂ ਤੁਸੀਂ ਇੰਨਾ ਚੰਗਾ ਲਿਖ ਲਿਆ, ਅੱਜ ਕੱਲ੍ਹ ਦੇਖੋ ਕੀ ਚੱਲਦਾ ਵੀ ਹਰ ਇੱਕ ਬੰਦਾ ਜਿਹਦੇ ਵਿੱਚ ਕੋਈ ਕਲਾ ਜਾਂ ਜਿਹੜਾ ਕੋਈ ਕੁਛ ਨਾ ਕੁਛ ਆਪਦਾ ਕਰ ਸਕਦਾ, ਤਾਂ ਬੰਦਾ ਆਪਦਾ ਚੈਨਲ ਜਾਂ ਆਪਦੇ ਪੇਜ ਤੇ ਪਾਉਂਦਾ ਬਾਈ।
ਜੀ
ਤੇ ਤੁਸੀਂ ਇਹ ਚੀਜ਼ ਕਿਉਂ ਨਹੀਂ ਕਰੀ?
ਜੀ
ਮੈਂ ਜਦੋਂ ਆਪਾਂ ਗੱਲ ਹੋਈ ਆ, ਮੈਂ ਉਦੋਂ ਵੀ ਤੁਹਾਨੂੰ ਵਾਰ-ਵਾਰ ਕਿਹਾ, ਮੈਂ ਕਿਹਾ ਬਾਈ ਜਦੋਂ ਤੁਸੀਂ ਇੰਨਾ ਚੰਗਾ ਲਿਖੀ ਬੈਠੇ ਹੋ ਵੀ ਤੁਸੀਂ ਆਪਦੇ ਪੇਜ ਤੇ ਪਾਓ ਇਹਨੂੰ, ਸ਼ੁਰੂ ਹੀ ਉੱਥੋਂ ਕਰੋ ਵੀ ਤੁਹਾਡੀ ਉਹਦੇ ਨਾਲ ਵੀ ਇੱਕ ਵੱਖਰੇ ਨਾਂ ਤੋਂ ਪਛਾਣ ਬਣੇ, ਹਨਾ।
ਜੀ
ਵੈਸੇ ਤਾਂ ਭਰਾ ਸਾਰੇ ਅੱਜ ਵੀ ਤੁਹਾਨੂੰ ਪਛਾਣ ਹੀ ਜਾਣਗੇ।
ਜੀ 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 ਜੀ।
ਹਾਂ।
ਉਹ ਬੇਅੰਤ ਇਸ ਤਰ੍ਹਾਂ ਗੱਲ ਬਾਈ, ਦੇਖੋ ਹਰ ਇੱਕ ਬੰਦੇ ਦੇ ਅਲੱਗ-ਅਲੱਗ ਤੱਤ ਹੁੰਦੇ ਆ, ਹਨਾ।
ਹੂੰ।
ਤਾਂ ਜਦੋਂ ਦੀਆਂ ਮੈਂ ਤੁਹਾਡੀਆਂ ਵੀਡੀਓ ਦੇਖਦਾ ਤਾਂ ਮੰਨ ਲਓ ਆਪਾਂ ਗੈਸ ਕਰ ਹੀ ਜਾਂਦੇ ਆ ਯਾਰ ਕਿਸੇ ਬੰਦੇ ਨੂੰ ਦੇਖ ਕੇ, ਹਨਾ।
ਹੂੰ। ਹੂੰ।
ਤੇ ਮੇਰੇ ਦਿਲ 'ਚ ਇਹੀ ਗੱਲ ਸੀ ਜਦੋਂ ਇਹ ਮੈਂ ਅੱਧਾ ਲਿਖ ਲਿਆ ਸੀ ਨਾ, ਉਦੋਂ ਦੀ ਗੱਲ ਇਹ ਸੀ ਵੀ ਯਾਰ ਬਾਈ ਨਾਲ ਬੇਅੰਤ ਨਾਲ ਗੱਲ ਕਰਕੇ ਨਾ ਇਹ ਬਾਈ ਦੇ ਬੇਅੰਤ ਦੇ ਚੈਨਲ ਤੇ ਹੀ ਪਾਉਣਾ ਬਾਈ,
ਹਾਂ। ਹਾਂ।
ਇਸ ਤਰ੍ਹਾਂ ਦੀ ਗੱਲ ਸੀ।
ਫਿਰ ਬਾਈ ਸਾਨੂੰ ਵੀ ਇਸ ਚੀਜ਼ ਦਾ ਬੜਾ ਫਖਰ ਆ, ਮਾਣ ਆ, ਹਨਾ, ਵੀ ਜਿਹੜਾ ਤੁਸੀਂ ਸ਼ੁਰੂਆਤ ਆ ਬਾਬੇ ਦੀ ਕਿਰਪਾ ਨਾਲ ਸਾਨੂੰ ਇੰਨੇ ਜੋਗਾ ਸਮਝਿਆ ਤੁਸੀਂ ਵੀ ਸਟਾਰਟਿੰਗ ਜਿਹੜੀ ਆਪਣੇ ਚੈਨਲ ਤੋਂ ਕੀਤੀ ਆ ਤੁਸੀਂ, ਹਨਾ।
ਬਿਲਕੁਲ ਜੀ, ਬਿਲਕੁਲ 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 ਜੀ ਬਿਲਕੁਲ। ਬਾਕੀ ਬਾਈ ਬੰਦਾ ਤਾਂ ਐਵੇਂ ਜੱਜ ਕਰਿਆ ਜਾਂਦਾ। ਹੁਣ ਤੁਸੀਂ ਜਦੋਂ ਆਪਣੀ ਗੱਲ ਹੋਈ ਹਨਾ, ਤਾਂ ਤੁਸੀਂ ਉਦੋਂ ਵੀ ਮੈਨੂੰ ਇਹ ਗੱਲ ਕਹੀ, ਕਹਿੰਦੇ ਯਾਰ ਬਾਈ ਵੀ ਜੇ ਤੂੰ ਇਹ ਆਪ ਦਾ ਚੈਨਲ ਬਣਾ ਕੇ ਆਪ ਦੇ ਚੈਨਲ ਤੇ ਪਾਵੇਂ ਤਾਂ ਤੇਰਾ ਚੈਨਲ ਬਹੁਤ ਵਧੀਆ ਚੱਲ ਜੂਗਾ, ਹਨਾ।
ਹਾਂ। ਹਾਂ। ਹਾਂ।
ਨਹੀਂ ਬੰਦਾ ਸੋਚਦਾ ਯਾਰ, ਸੋਸ਼ਲ ਮੀਡੀਆ ਵਾਲਾ ਬੰਦਾ ਇਹ ਗੱਲ ਸੋਚਦਾ ਵੀ ਯਾਰ ਜੇ ਕਿਤੋਂ ਕੋਈ ਚੰਗਾ ਮੈਟਰ ਮਿਲਦਾ ਤਾਂ ਆਪਾਂ ਆਪਦੇ ਚੈਨਲ ਤੇ ਪਾਓ, ਹਨਾ।
ਹਾਂ। ਹਾਂ।
ਹਰ ਕੋਈ ਬੰਦਾ ਇਹੋ ਜਿਹਾ ਨਹੀਂ ਮੈਂ ਮੰਨ ਸਕਦਾ ਵੀ ਜਿਹੜਾ ਬੰਦਾ ਮੈਨੂੰ, ਹਰ ਕੋਈ ਬੰਦਾ, ਬੰਦੇ ਸਾਰੇ ਹੀ ਚੰਗੇ ਆ ਬਾਈ, ਪਰ ਮੈਂ ਇਹ ਗੱਲ ਮੰਨਦਾ ਵੀ ਜਿਵੇਂ ਤੁਸੀਂ ਮੈਨੂੰ ਰਾਏ ਦਿੱਤੀ ਵੀ ਯਾਰ ਜੇ ਤੂੰ ਆਪਦਾ ਚੈਨਲ ਬਣਾਵੇਂ ਸ਼ਾਬਾਸ਼, ਤਾਂ ਇਹ ਤੇਰੇ ਚੈਨਲ ਤੇ ਵੀ ਵਧੀਆ ਚੱਲੂ।
ਹਾਂ, ਵੀ ਇਹ ਚੀਜ਼ ਆਪਾਂ ਨੂੰ ਸਪੋਰਟ ਕਰੂਗੀ ਨਾਲ। ਹੂੰ। ਹੂੰ। ਪਰ ਆਪ ਨੂੰ ਐ ਰਹਿੰਦਾ ਸੀਗਾ ਵੀ ਬਾਈ ਆਪ ਸਿੱਧਾ ਡਾਇਰੈਕਟਲੀ ਆਵੇ, ਹਨਾ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਥੋੜਾ ਜਿਹਾ ਹੋ ਜਾਂਦਾ ਜਦੋਂ ਬਾਈ ਭਰਾ ਹੋ ਤੁਸੀਂ ਸਾਡੇ ਛੋਟੇ।
ਬਾਕੀ ਚਲੋ ਬਾਈ ਆਪਣੇ 'ਚ ਬੇਅੰਤ ਕੀ ਫਰਕ ਆ, ਇੱਕ ਘਰੇ ਨਾਨਕੇ ਯਾਰ ਆਪਣੇ ਦੋਨੇ ਭਰਾ ਆਪਾਂ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ, ਬਿਲਕੁਲ ਬਾਈ, ਬਿਲਕੁਲ।
ਬਿਲਕੁਲ।
ਠੀਕ ਹੈ ਬਾਈ। ਹੋਰ ਫਿਰ ਕਦੋਂ ਕੁ ਤੱਕ ਹੋਰ ਲਿਖੀ ਜਾਂਦੇ ਹੋ ਨਵਾਂ ਫਿਰ?
ਹਾਂ ਬਾਈ, ਆਪਾਂ ਪੰਦਰਾਂ ਕੁ ਦਿਨਾਂ ਤੱਕ, ਮਤਲਬ ਕਿ ਵੀ ਅਗਲੇ ਸੰਡੇ ਤਾਂ ਮੈਂ ਫਰੀ ਨਹੀਂ, ਉਸ ਤੋਂ ਅਗਲੇ ਸੰਡੇ ਆਪਾਂ ਇੱਕ ਇਸੇ ਤਰ੍ਹਾਂ ਦਾ ਹੋਰ ਮੈਟਰ ਤਿਆਰ ਕਰਕੇ ਉਹ ਵੀ ਦਰਸ਼ਕਾਂ ਦੇ ਰੂਬਰੂ ਕਰਾਂਗੇ।
ਚੱਲੀ ਜਾਂਦਾ? ਹੂੰ। ਠੀਕ ਹੈ ਬਾਈ।
ਤੇ ਇੱਕ ਗੱਲ ਹੋਰ ਬਾਈ ਬੇਅੰਤ, ਜਿੰਨੇ ਬੰਦੇ ਪੁਰਾਣੇ ਬੰਦੇ ਆਪਾਂ ਨੂੰ ਜਾਣਦੇ ਸੀ ਹਨਾ, ਅੰਕਲ ਜਸਪਾਲ ਹੋਰੇ ਹੋ ਗਏ, ਭਾਗਸਰ ਵਾਲੇ ਅੰਕਲ ਹੋ ਗਏ, ਪੰਮਾ ਸਰਪੰਚ, ਜਾਂ ਮੰਨ ਲਓ ਤੁੰਗ ਵਾਲੀ ਵਾਲੇ ਭਗਤ ਵਰਗੇ ਹੋ ਗਏ, ਅੰਕਲ ਜਗਤਾਰ ਹੋਰੇ ਹੋ ਗਏ, ਤੇ ਇਹ ਬੰਦੇ ਬਾਈ ਨੰਬਰ ਦੇਵਾਂਗੇ ਆਪਾਂ, ਡੈਡੀ ਦਾ ਵੀ ਨੰਬਰ ਦੇ ਦਿਓ ਤੇ ਮੇਰਾ ਵੀ ਦੇ ਦਿਓ।
ਹੂੰ। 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 ਅੱਛਾ ਜੀ। ਹੂੰ।
ਤੇ ਮੰਨ ਲਓ ਵੀ ਜਿਵੇਂ ਲੱਗਿਆ ਆਪਾਂ ਲਿਖਿਆ ਹਨਾ, ਤਾਂ ਫੋਨ ਕਰਕੇ ਹੌਸਲਾ ਜ਼ਰੂਰ ਦੇਣ ਬਾਈ।
ਹੂੰ। ਹੂੰ। ਹਾਂ, ਵੀ ਇਹ ਕਹਿ ਲਓ ਵੀ ਜਿੰਨੇ ਮੰਨ ਲਓ ਸ- ਮੇਰਾ ਖਿਆਲ ਆ ਵੀ ਜਿੰਨਿਆਂ ਦੇ ਆਪਾਂ ਬਰੀਡਰਾਂ ਦੇ ਨਾਮ ਪਾਏ ਆ, ਉਹਨਾਂ ਦਾ ਤਾਂ ਬਾਈ ਹੱਕ ਬਣਦਾ ਹੌਸਲਾ ਅਫਜ਼ਾਈ ਕਰਨ ਦਾ।
ਜੀ। ਹਾਂ
ਇੰਨੇ ਨਾਲ ਆਪਾਂ ਹੋਰ ਵੀ ਖੁੱਲ ਕੇ ਤੇ ਤਕੜੇ ਹੋ ਕੇ ਆਵਾਂਗੇ।
ਬਿਲਕੁਲ ਜੀ, ਬਿਲਕੁਲ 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 ਜੀ ਬਿਲਕੁਲ।
ਬਿਲਕੁਲ ਬਾਈ।
ਤੇ ਬਹੁਤ ਚੰਗਾ ਲੱਗਿਆ ਸ਼ਾਹਬਾਜ਼ ਬਾਈ। ਬਾਕੀ ਗੱਲਾਂ ਬਾਤਾਂ ਹੁਣ ਇਸ ਤਰ੍ਹਾਂ ਦੀਆਂ ਕਰਦੇ ਰਿਹਾ ਕਰਾਂਗੇ ਭਰਾਵਾਂ ਨਾਲ ਸ਼ੇਅਰ, ਹਨਾ?
ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਵਾਲਾ ਨੰਬਰ ਵੀ ਤੁਹਾਡਾ ਆਪਾਂ ਸਕਰੀਨ ਤੇ ਪਾ ਦਿਆਂਗੇ।
ਜੀ ਜੀ ਜੀ।
ਹਾਂ, ਤੇ ਬਹੁਤ ਚੰਗਾ ਲੱਗਿਆ ਸ਼ਾਹਬਾਜ਼ ਬਾਈ, ਮਿਲਦੇ ਆ ਫੇਰ ਦੁਬਾਰੇ ਕਿਤੇ ਬਹਿੰਦੇ ਆ ਨਾ, ਖੁੱਲੀਆਂ ਗੱਲਾਂ ਬਾਤਾਂ ਫੇਰ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਜੀ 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 ਜੀ।
ਤੇ ਧੰਨਵਾਦ ਬਾਈ, ਤੇ ਤੁਹਾਡਾ ਇਸ ਗੱਲ ਵਾਸਤੇ ਵੀ ਧੰਨਵਾਦ ਆ, ਜਿਵੇਂ ਅੱਜ ਐਤਵਾਰ ਸੀਗਾ ਤੇ ਤੁਸੀਂ ਡਿਊਟੀ ਚੋਂ ਟਾਈਮ ਚੋਂ ਆਪਦਾ ਸ਼ਡਿਊਲ ਕੱਢ ਕੇ ਦੇਖਿਆ ਵੀ ਜਿਵੇਂ ਭਰਾ ਜਿਹੜਾ ਬੰਦਾ ਕੋਈ ਡਿਊਟੀ ਵਾਲਾ ਹੁੰਦਾ ਨਾ, ਉਹਨੂੰ ਜਿਹੜਾ ਐਤਵਾਰ ਦਾ ਦਿਨ ਹੁੰਦਾ ਉਹਦੇ ਤਾਂ ਉਹਦੇ ਤੇ ਉਦੋਂ ਵੀ ਵੱਧ ਕਸ ਹੋ ਜਾਂਦਾ, ਕਿਉਂਕਿ ਘਰ ਦੇ ਕਬੀਲਦਾਰੀ ਦੇ ਕੰਮ ਧੰਦੇ ਹੋ ਗਏ ਜਾਂ ਕੋਈ ਬਾਹਰ ਰਿਸ਼ਤੇ ਜਾਂ ਕੋਈ ਹੋਰ, ਇਕੱਠੇ ਹੋਏ ਪਏ ਹੁੰਦੇ ਆ ਬੰਦੇ ਦੇ।
ਹਾਂਜੀ। ਜੀ। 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 ਜੀ ਜੀ ਜੀ। ਹਾਂ ਬਾਈ, ਇੱਕ ਹਫ਼ਤੇ ਦੇ ਕੰਮ ਇਕੱਠੇ ਹੋਏ ਪਏ ਹੁੰਦੇ ਆ। ਹਾਂ।
ਤੇ ਤਾਂ ਕਰਕੇ ਬਾਈ ਅੱਜ ਤੁਸੀਂ ਟਾਈਮ ਕੱਢਿਆ, ਇਹਦੇ ਲਈ ਤੁਹਾਡਾ ਧੰਨਵਾਦ ਆ ਸ਼ਾਹਬਾਜ਼ ਬਾਈ।
ਜੀ। ਜੀ ਜੀ ਜੀ।
ਤੇ ਦੋਸਤੋ, ਬਾਈ ਸ਼ਾਹਬਾਜ਼ ਨੇ ਬਹੁਤ ਚੰਗੀਆਂ ਲਾਈਨਾਂ ਲਿਖੀਆਂ ਨੇ, ਸਾਨੂੰ ਬੜਾ ਹੌਸਲਾ ਹੋਇਆ ਯਾਰ ਵੀ ਇਸ ਕਿੱਤੇ ਦੇ ਨਾਲ ਕਿਸੇ ਭਰਾ ਨੇ ਲਿਖਿਆ ਸੰਬੰਧਿਤ। ਤੇ ਬਾਈ ਹੋਰ ਵੀ ਬਹੁਤ ਕੁਝ ਲਿਖੀ ਬੈਠਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਲਿਖੂਗਾ। ਸੋ ਬਾਈ ਨੂੰ ਯਾਰ ਸਪੋਰਟ ਕਰਨੀ ਬਣਦੀ ਆ, ਆਪਣੇ ਹੌਸਲਾ ਅਫਜ਼ਾਈ ਆਪਾਂ ਕਰਨੀ ਆ। ਵੀਡੀਓ ਨੂੰ ਅੱਜ ਤੱਕ ਮੈਂ ਤੁਹਾਨੂੰ ਜਿਹੜੀਆਂ ਘੋੜਿਆਂ ਦੀ ਵੀਡੀਓ ਕਰਦੇ ਆ ਤੁਸੀਂ ਦੇਖਦੇ ਰਹਿੰਦੇ ਹੋ, ਮੈਂ ਕਿਤੇ ਤੁਹਾਨੂੰ ਬੜਾ ਕਿਤੇ ਸ਼ੇਅਰ ਕਰਨ ਨੂੰ ਨਹੀਂ ਕਿਹਾ ਵੀ ਐ ਨਹੀਂ ਕਿਹਾ ਵੀ ਯਾਰ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ, ਐ ਕਰ ਦਿਓ, ਬਹੁਤਾ ਮੈਂ ਇਸ ਚੀਜ਼ ਮਗਰ ਨਹੀਂ ਜਾਂਦਾ ਹੁੰਦਾ। ਤੇ ਅੱਜ ਮੈਂ ਕਹਿਣਾ ਵੀ ਆਹ ਚੀਜ਼ ਦਾ ਤੁਹਾਡਾ ਸਾਰੇ ਭਰਾਵਾਂ ਦਾ, ਚਾਹੇ ਕਿਸੇ ਕੋਲੇ ਇੱਕ ਘੋੜੀ ਰੱਖੀ ਆ ਜਾਂ ਜਿਹਦੇ ਕੋਲੇ ਜ਼ਿਆਦੇ ਜਾਨਵਰ ਨੇ, ਵੱਡਾ ਫਾਰਮ ਆ, ਤੇ ਸਾਰਿਆਂ ਦਾ ਸ਼ੇਅਰ ਕਰਨ ਦਾ ਹੱਕ ਬਣਦਾ ਤਾਂ ਕਿ ਬਾਈ ਦੀ ਹੌਸਲਾ ਅਫਜ਼ਾਈ ਹੋ ਸਕੇ। ਇਸੇ ਤਰ੍ਹਾਂ ਹੋਰ ਵੀ ਬਹੁਤ ਕੁਝ ਨਵਾਂ ਲੈ ਕੇ ਆਵਾਂਗੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ, ਪਿਆਰ ਬਣਾਈ ਰੱਖਿਓ ਇਸੇ ਤਰ੍ਹਾਂ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।